ਇਸ ਵੇਲੇ ਦੀ ਵੱਡੀ ਖਬਰ ਫਿਰੋਜ਼ਪੁਰ ਦੇ ਕਸਬਾ ਮਮਦੋਟ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਵੱਡਾ ਧਮਾਕਾ ਹੋਇਆ। ਦੱਸਿਆ ਜਾ ਰਿਹਾ ਕਿ ਘਰ ਵਿੱਚ ਪੋਟਾਸ਼ ਜਿਹੜੀ ਆ ਉਹ ਰੱਖੀ ਹੋਈ ਸੀਗੀ, ਤਾਂ ਉਸ ਨਾਲ ਅਚਾਨਕ ਜਿਹੜਾ ਧਮਾਕਾ ਹੋਇਆ ਤਾਂ ਘਰ ਦੀਆਂ ਛੱਤਾਂ ਜਿਹੜੀਆਂ ਉਹ ਉੱਡ ਗਈਆਂ। ਤਾਂ ਵੱਡੀ ਅਪਡੇਟ ਇਸ ਵੇਲੇ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਫਿਰੋਜ਼ਪੁਰ ਦੇ ਕਸਬਾ ਮਮਦੋਟ ਵਿੱਚ ਇੱਕ ਘਰ ਵਿੱਚ ਦੀਵਾਲੀ ਤੋਂ ਪਹਿਲਾਂ ਹੀ ਪੋਟਾਸ਼ ਜਿਹੜੀ ਆ ਉਹ ਰੱਖੀ ਹੋਈ ਸੀਗੀ, ਤਾਂ ਅਚਾਨਕ ਧਮਾਕਾ ਹੋਇਆ ਤਾਂ ਘਰ ਦੀਆਂ ਛੱਤਾਂ ਉੱਡ ਗਈਆਂ। ਤਾਂ ਇਸ ਦੇ ਨਾਲ ਹੀ ਇੱਕ ਔਰਤ ਜਿਹੜੀ ਆ ਗੰਭੀਰ ਜ਼ਖਮੀ ਹੋਈ ਆ, ਜਿਸ ਨੂੰ ਹਸਪਤਾਲ ਵਿੱਚ ਜਿਹੜਾ ਦਾਖਲ ਆ ਉਹ ਕਰਵਾਇਆ ਗਿਆ। ਤਾਂ ਮੌਕੇ ਦੀਆਂ ਤਸਵੀਰਾਂ ਵੀ ਜਿਹੜੀਆਂ ਉਹ ਸਾਹਮਣੇ ਆਈਆਂ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੇ ਕਸਬਾ ਮਮਦੋਟ ਦੇ ਪਿੰਡ ਕੜਮਾ ਦੀਆਂ ਹਨ, ਜਿੱਥੇ ਇੱਕ ਧਮਾਕਾ ਹੋਇਆ ਪੋਟਾਸ਼ ਦੇ ਕਾਰਨ। ਤਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਪੂਰਾ ਘਰ ਜਿਹੜਾ ਉਹ ਤਹਿਸ ਨਹਿਸ ਹੋ ਗਿਆ, ਘਰ ਦੀਆਂ ਛੱਤਾਂ ਜਿਹੜੀਆਂ ਉਹ ਉੱਡ ਗਈਆਂ। ਤਾਂ ਇਸ ਵੇਲੇ ਦੀ ਖਬਰ ਜਿਹੜੀ ਆ ਉਹ ਨਿਕਲ ਕੇ ਫਿਰੋਜ਼ਪੁਰ ਦੇ ਕਸਬਾ ਮਮਦੋਟ ਦੇ ਪਿੰਡ ਕੜਮਾ ਤੋਂ ਜਿਹੜੀ ਆ ਉਹ ਸਾਂਝੀ ਕਰ ਰਹੇ ਹਾਂ ਤੁਹਾਡੇ ਨਾਲ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪੂਰੇ ਘਰ ਦਾ ਜਿਹੜਾ ਪੂਰਾ ਘਰ ਹੈ ਉਹ ਤਹਿਸ ਨਹਿਸ ਹੋ ਗਿਆ, ਘਰ ਦੀਆਂ ਛੱਤਾਂ ਜਿਹੜੀਆਂ ਉੱਡ ਗਈਆਂ। ਤਾਂ ਕੰਧਾਂ ਵਿੱਚ ਵੀ ਦੱਸਿਆ ਜਾ ਰਿਹਾ ਕਿ ਤਰੇੜਾਂ ਜਿਹੜੀਆਂ ਉਹ ਹੋ ਗਈਆਂ। ਤੇ ਮੰਦਭਾਗੀ ਘਟਨਾ ਜਿਹੜੀ ਆ ਉਹ ਦੀਵਾਲੀ ਤੋਂ ਪਹਿਲਾਂ ਫਿਰੋਜ਼ਪੁਰ ਵਿੱਚ ਵਾਪਰੀ ਆ। ਘਰ ਵਿੱਚ ਜਿਹੜੀ ਪੋਟਾਸ਼ ਆ ਉਹ ਰੱਖੀ ਹੋਈ ਸੀਗੀ, ਤਾਂ ਅਚਾਨਕ ਉਸ ਨਾਲ ਧਮਾਕਾ ਹੋ ਗਿਆ। ਤਾਂ ਧਮਾਕੇ ਦੌਰਾਨ ਇੱਕ ਔਰਤ ਜਿਹੜੀ ਆ ਉਹ ਬੁਰੀ ਤਰ੍ਹਾਂ ਝੁਲਸ ਗਈ ਆ, ਉਸ ਨੂੰ ਹਸਪਤਾਲ ਵਿੱਚ ਦਾਖਲ ਜਿਹੜਾ ਉਹ ਕਰਵਾਇਆ ਗਿਆ। ਤਾਂ ਛੱਤਾਂ ਜਿਹੜੀਆਂ ਘਰ ਦੀਆਂ ਉਹ ਉੱਡ ਗਈਆਂ। ਉਧਰ ਪਿੰਡ ਦੇ ਲੋਕ ਜਿਹੜੇ ਆ ਉਹ ਇਕੱਠਾ ਹੋਏ ਆ, ਤਾਂ ਦੇਖਿਆ ਜਾ ਰਿਹਾ ਕੋਈ ਹੋਰ ਨੁਕਸਾਨ ਤਾਂ ਨਹੀਂ ਹੋਇਆ ਜਾਂ ਕੋਈ ਘਰ ਦਾ ਹੋਰ ਜੀਅ ਤਾਂ ਨਹੀਂ ਇਸ ਧਮਾਕੇ ਦੀ ਲਪੇਟ ਵਿੱਚ ਆਇਆ। ਤਾਂ ਉਧਰ ਫਿਲਹਾਲ ਪੁਲਿਸ ਵੱਲੋਂ ਵੀ ਪੂਰੀ ਜਾਂਚ ਜਿਹੜੀ ਆ ਉਹ ਕੀਤੀ ਜਾ ਰਹੀ ਹੈ।
ਜੀ ਵੇਖੋ ਉਹਨਾਂ ਦੇ ਅੰਦਰ।
ਉਹ ਉੱਤੋਂ ਛੱਤ ਡਿੱਗ।
ਓਏ, ਹੈਗਾ ਘਰੇ ਕੋਈ?
ਸਾਰੇ ਡਿੱਗ ਪਿਆ ਵੀ, ਡਿੱਗ ਪਈ ਵੀ, ਡਿੱਗ ਪਈ।
ਜਵਾਕ ਜੀ ਵੇਖੋ ਯਾਰ, ਗਾਂਹ ਹੋ ਜਾਓ, ਕੋਈ ਨਹੀਂ।
ਕੋਈ ਨਹੀਂ, ਸਾਰੇ ਕੰਮ ਬਾਹਰ ਨੇ ਯਾਰੋ।
ਜਿਹੜੀ ਤਾਂ ਨੂੰ ਗਈ ਧਮਾਕਾ ਆ ਉਹ ਇੱਥੋਂ ਐ।
ਚੁਬਾਰੇ ਥੱਲੇ ਕੰਧ ਨਿਕਲ ਗਈ ਸਾਰੀ।
ਕੀ?
ਜਿਹੜਾ ਚੁਬਾਰੇ ਥੱਲੇ ਕੰਧ ਨਿਕਲ ਗਈ ਸਾਰੀ।
ਇਹ ਤਾਂ ਆਹ ਡਿੱਗਿਆ ਨਾ।
ਨਾ ਨਾ, ਉਹ ਚੁਬਾਰਾ ਉੱਤੇ ਜਾ ਕੇ ਪੌੜੀਆਂ ਚੜ੍ਹ ਕੇ ਤੇ ਵੇਖ।
ਆਹ ਕਿੱਥੋਂ ਆਇਆ? ਉਹ ਕੰਧਾਂ ਆਈਆਂ ਬਾਹਰ।
ਸਾਰੇ ਨੇ
ਨਾ ਨਾ, ਪਹਾੜ ਮਾਰਦੀ।
ਇਹ।